ਚੰਗਾ ਵੀ ਹਰਮਿੰਦਰ ਕੌਰੇ, ਅਸੀਂ ਤਾਂ ਚੱਲੇ ਆਪਣੇ ਦੇਸ਼ ਨੂੰ ਵਾਪਸ।
ਕੀ ਗੱਲ ਹੋ ਰਹੀ, ਜੀ ਨਹੀਂ ਲੱਗਦਾ ਹੈਂ?
ਨਾ ਜੀ ਨਾ, ਅਸੀਂ ਤਾਂ ਚੱਲੇ, ਹੁਣ ਤੁਸੀਂ ਰਹੋ। ਤੁਹਾਡਾ ਇਹ ਸੁਪਨਾ ਸੀ Sanjha Ghar ਦਾ ਤੇ ਤੁਸੀਂ ਆਪਣੇ ਸੁਪਨੇ ਨੂੰ ਮਾਣੋ, ਅਸੀਂ ਤਾਂ ਆਪਣੇ ਡਾਲਰ ਬਣਾਉਣ ਚੱਲੇ ਵਾਪਸ।
ਠੀਕ ਆ ਜੀ, ਤੁਸੀਂ ਜਾ ਸਕਦੇ।
ਹਾਂ, ਹੁਣ ਪੰਜਾਬ 'ਚ ਬਾਕੀ ਤਾਂ ਸਾਰਾ ਕੁਝ ਠੀਕ ਹੈ ਤੇ ਡਾਲਰ ਨਹੀਂ ਬਣਦੇ ਤੇ ਪੈਸੇ ਮੁਕਾ ਦਿੰਦੇ ਨੇ ਸਾਰੇ।
ਲੈ ਫਿਰ ਇੱਥੇ ਮੇਰੀ ਗੱਲ ਸੁਣੋ, ਕੈਨੇਡਾ ਜਾ ਕੇ ਤੁਸੀਂ ਘਰ ਦੀਆਂ ਕਿਸ਼ਤਾਂ ਤੁਹਾਨੂੰ ਟਿਕਣ ਨਹੀਂ ਦਿੰਦੀਆਂ, ਇੱਥੇ ਆਰਾਮ ਨਾਲ ਬੈਠੇ ਹੋ ਜਦ ਜੀ ਕਰਦਾ ਉੱਠਦੇ ਹੋ।
ਨਹੀਂ, ਉਹ ਤਾਂ ਠੀਕ ਹੈ, ਪਰ ਮੈਂ ਤਾਂ ਜਾਊਂ ਜੀ, ਚਾਹੇ ਜੋ ਮਰਜ਼ੀ ਜ਼ੋਰ ਲਾ ਲਓ ਇਹਨਾਂ ਨੇ ਲਾਲਚ ਲੂਲਚ ਦੇ ਕੇ ਨਾ।
ਜਾਣੀ ਮੰਨਦੇ ਨਹੀਂ।
1.5 ਸਾਲ ਲੰਘ ਗਿਆ ਜੀ।
ਹਾਂ।
4 ਕੁ ਮਹੀਨੇ ਕਹਿ ਕੇ ਹਰਮਿੰਦਰ ਕੌਰ ਲੈ ਕੇ ਆਈ ਸੀ ਤੇ ਪੂਰਾ 16-18 ਮਹੀਨੇ ਹੋ ਗਏ ਆਇਆਂ ਨੂੰ।
ਹਾਂਜੀ ਹਾਂ।
ਮੇਰੇ ਤਾਂ ਬੱਚੇ ਵੀ ਉਡੀਕਦੇ ਨੇ ਉੱਥੇ ਹੁਣ।
ਲੈ ਦੱਸ, ਬੱਚੇ ਕੱਲਿਆਂ ਦੇ ਆ। ਨਹੀਂ ਖੈਰ।
ਤੁਹਾਡੇ ਨਾਲ ਇੱਕ ਇਹ ਗੱਲ ਸਾਂਝੀ ਕਰਦੇ ਆ ਜੀ, ਇਹ ਸਾਡੀ ਰੋਜ਼ ਦੀ ਟਾਕ ਹੁੰਦੀ ਆ ਕਿ ਜਦੋਂ ਅਸੀਂ ਕੈਨੇਡਾ ਤੋਂ ਇੱਧਰ ਆਏ ਸੀ ਤੇ ਸੋਚ ਕੇ ਆਏ ਸੀ ਕਿ 4 ਕੁ ਮਹੀਨੇ ਲਈ ਚੱਲਦੇ ਹਾਂ, ਜਾ ਕੇ ਦੇਖਦੇ ਹਾਂ। ਬਾਕੀ ਕੱਲ੍ਹ ਆਏ ਸੀ ਵਰਤੀ, ਸ਼ੁਕਰਾਨਾ ਜੀ ਕਿ 4 ਮਹੀਨੇ ਵੱਧ ਕੇ ਸ਼ਾਇਦ 14 ਮਹੀਨਿਆਂ 'ਚ ਜਾਂਦੇ, 16-18 ਮਹੀਨੇ ਹੋ ਗਏ ਤੇ 16 ਮਹੀਨੇ ਹੋ ਗਏ ਲਗਾਤਾਰ।
ਹਾਂਜੀ ਹਾਂ ਹਾਂ, 16 18 16 ਹੋ ਗਏ।
ਇਹ ਵੀ ਇੱਕ ਵੱਡੀ ਇੱਕ ਅਣਹੋਣੀ ਜਿਹੀ ਲੱਗਦੀ ਹੈ ਕਿ ਇਸ ਤਰ੍ਹਾਂ ਕਿਵੇਂ ਨਿਕਲਿਆ ਜਾ ਸਕਦਾ ਜਿਸ ਸਿਸਟਮ 'ਚ ਇੱਕ ਹਫ਼ਤਾ ਨਹੀਂ ਨਿਕਲ ਪਾਉਂਦੇ।
ਸਹੀ ਗੱਲ ਆ, ਹਾਂ। ਪਰ ਉੱਦਾਂ ਮੈਂ ਤੁਹਾਨੂੰ ਦੱਸਦੀ ਹਾਂ, ਲਾਸਟ ਈਅਰ ਮੈਂ ਗਈ ਸੀਗੀ, ਜਾਣ ਦਾ ਬੇਸ਼ੱਕ ਹੁੰਦਾ ਚਾਅ, ਖੈਰ ਬੱਚੇ ਨੇ, ਆਪਾਂ ਜਾਣਾ ਵੀ ਆ ਵਿੱਚ ਹੀ, ਇਹ ਤਾਂ ਹੈ ਨਹੀਂਗਾ ਕਿ ਅਸੀਂ ਬਿਲਕੁਲ ਨਹੀਂ ਜਾਣਾ। ਪਰ ਉੱਥੇ ਜਾ ਕੇ ਫਿਰ ਐਂ ਲੱਗਦਾ ਵੀ ਨਹੀਂ, ਜਾਂ ਤਾਂ ਤੁਹਾਡੀ ਉੱਥੇ ਕੋਈ ਰੂਟੀਨ ਹੋਵੇ, ਰੈਗੂਲਰ ਕੰਮ ਹੋਵੇ।
ਬਿਲਕੁਲ।
ਬਿਨਾਂ ਕੰਮ ਤੋਂ ਉੱਥੇ ਰਹਿਣਾ ਬਹੁਤ ਔਖਾ, ਕਿਉਂਕਿ ਸਾਰੇ ਹੀ ਇੰਨੇ ਬਿਜ਼ੀ ਨੇ, ਸਾਰੇ ਆਪੋ ਆਪਣੇ ਕੰਮਾਂ 'ਚ ਨੇ, ਤੇ ਇਕੱਲਾ ਬੰਦਾ ਕੀ ਕਰੂਗਾ?
ਇਹ ਇੱਕ ਨਵਾਂ ਐਕਸਪੀਰੀਅੰਸ ਹੋਊਗਾ, ਜਿਵੇਂ ਤੁਸੀਂ ਇੱਥੇ 6-7 ਮਹੀਨੇ ਲਾਉਣ ਤੋਂ ਬਾਅਦ ਇੱਕ ਮਹੀਨਾ ਲਾ ਕੇ ਮੁੜ ਆਏ।
ਹਾਂ। ਹਾਂਜੀ ਹਾਂ।
ਮੇਰਾ ਵੀ ਇਸ ਤਰ੍ਹਾਂ ਲੱਗਦਾ ਕਿ ਵੇਖਦੇ ਹਾਂ ਕਿਸ ਤਰ੍ਹਾਂ ਦਾ ਐਕਸਪੀਰੀਅੰਸ, ਬਿਲਕੁਲ ਟੋਟਲੀ ਲਾਈਫ ਚੇਂਜ ਹੋ ਗਈ ਆ।
ਹਾਂ।
ਤੇ ਮੈਂ ਤਾਂ ਇੱਕ ਦਿਨ ਹੈਰਾਨ ਹੀ ਰਿਹਾ ਵੀ ਮੈਨੂੰ ਕੈਨੇਡਾ ਵਾਲੇ ਘਰ ਦਾ ਐਡਰੈਸ ਭੁੱਲ ਗਿਆ। ਉਹ ਮੈਂ ਕਾਫੀ ਦੇਰ ਜੱਦੋ ਜਹਿਦ ਕੀਤੀ ਕਿ ਐਡਰੈਸ ਕੀ ਆ, ਫਿਰ ਦੇਖਿਆ ਵੀ ਕਮਾਲ ਹੋ ਗਈ ਯਾਰ, ਤਾਂ ਐਡਰੈਸ ਤੱਕ ਵੀ ਭੁੱਲ ਗਿਆ ਸੀ, ਹੈ ਨਾ।
ਹਮ, ਹਾਂਜੀ।
ਫਿਰ ਇਸ ਤਰ੍ਹਾਂ ਲੱਗਿਆ ਵੀ ਮੈਂ ਉੱਥੇ ਜਾ ਗੱਡੀ ਚਲਾਊਂ ਕਿ ਨਹੀਂ ਚਲਾਊਂ, ਉੱਥੇ ਦਾ ਹਿੱਸਾ ਬਣਨ ਲਈ ਸਾਨੂੰ ਟਾਈਮ ਲੱਗੂ।
ਫਰਕ ਹੁੰਦਾ।
ਹੁਣ ਪੁਰਾਣੇ ਮਿੱਤਰ ਨੇ ਕੁਛ ਇਲੈਕਸ਼ਨਾਂ ਲੜ ਰਹੇ ਨੇ, ਉਹਨਾਂ ਦੇ ਰੋਜ਼ ਫੋਨ ਆਉਂਦੇ ਨੇ ਕਿ ਭਾਜੀ ਕਦ ਆਉਣਾ, ਕਦ ਆਉਣਾ।
ਹਾਂ।
ਮੈਂ ਉਹਨੂੰ ਕਿਹਾ ਯਾਰ ਬਈ ਮੈਨੂੰ ਤਾਂ ਇਹ ਨਹੀਂ ਪਤਾ ਮੈਂ ਕੁਛ ਕਰ ਪਾਊਂਗਾ ਕਿ ਨਹੀਂ, ਪਰ ਉਹਨਾਂ ਨੂੰ ਬੜੀ ਉਮੀਦ ਹੈ ਕਿ ਉਹਨਾਂ ਨੂੰ ਸਹਿਯੋਗ ਮਿਲੂਗਾ। ਚਲੋ ਆਪਣੇ ਯਾਰਾਂ ਦੋਸਤਾਂ ਲਈ ਜ਼ੋਰ ਲਾਉਣਾ ਵੀ ਬਣਦਾ।
ਨਹੀਂ, ਪਰ ਤੁਸੀਂ ਜਾ ਕੇ ਦੇਖਿਓ, ਖੈਰ ਇਲੈਕਸ਼ਨਾਂ ਕਰਕੇ ਹੋ ਸਕਦਾ ਤੁਹਾਡਾ ਮਾਹੌਲ ਅਲੱਗ ਰਹੇ, ਅਦਰਵਾਈਜ਼ ਤਾਂ ਇਹ ਲੱਗਦਾ ਉੱਥੇ ਜਾ ਕੇ ਵੀ ਅਸੀਂ ਇਹ ਦੁਨੀਆ ਨੂੰ ਬਿਲੋਂਗ ਹੀ ਨਹੀਂ ਕਰਦੇ ਲੱਗਦੇ।
ਇਸ ਤਰ੍ਹਾਂ ਲੱਗਦਾ ਇਹ ਤੁਹਾਡਾ ਐਕਸਪੀਰੀਅੰਸ ਆ।
ਮੈਨੂੰ ਤਾਂ ਇਦਾਂ ਹੀ ਫੀਲ ਹੁੰਦਾ ਸੀ। ਤੇ ਦੂਜੀ ਗੱਲ ਇਹ ਸੀ, ਈਵਨ ਬੱਚਿਆਂ ਨੇ ਵੀ, ਜਦ ਮੈਂ ਘਰ ਹੁੰਦੀ ਸੀ ਤਾਂ ਗੁਰਜੋਤ ਘਰੋਂ ਕੰਮ ਕਰਦਾ ਸੀ, ਉਹਨੇ ਰੋਜ਼ ਕਹਿਣਾ ਮੰਮੀ ਕਿਤੇ ਜਾ ਆਓ ਤੁਸੀਂ, ਕਿਉਂਕਿ ਉਹ ਯੂਜ਼ ਟੂ ਨਹੀਂ ਸੀ।
ਹੂੰ ਹੂੰ
ਪਹਿਲਾਂ ਜਦ ਉੱਥੇ ਸੀ ਆਪਾਂ ਕੰਮ 'ਤੇ ਜਾਂਦੇ ਹੁੰਦੇ ਸੀ, ਬੱਚੇ ਆਪਾਂ ਨੂੰ ਉਵੇਂ ਹੀ ਦੇਖਦੇ ਸੀ, ਤੇ ਉਸ ਤੋਂ ਬਾਅਦ ਇੱਧਰ ਆ ਗਏ।
ਜੀ।
ਜਦ ਹੁਣ ਜਾ ਕੇ ਮੈਂ ਮਹੀਨਾ ਰਹੀ, ਉਹਨੇ ਰੋਜ਼ ਕਹਿਣਾ ਤੁਸੀਂ ਕਿਤੇ ਘੁੰਮੇ ਆਓ, ਤੁਸੀਂ ਕਿਸੇ ਨੂੰ ਮਿਲੇ ਆਓ।
ਬਿਲਕੁਲ, ਇਹ ਆਪਣੀ ਬੇਟੀ ਨੇ ਵੀ, ਜੋਤੀ ਨੇ ਵੀ ਗੱਲ ਕਹੀ ਸੀ ਨਾ ਵੀ ਅਸਲ ਵਿੱਚ ਗਿਲਟ ਇਹ ਕਿਉਂ ਫੀਲ ਕਰਨ, ਗਿਲਟ ਤਾਂ ਅਸੀਂ ਫੀਲ ਕਰਦੇ ਹਾਂ ਜਦੋਂ ਅਸੀਂ ਇਹਨਾਂ ਨੂੰ ਟਾਈਮ ਨਹੀਂ ਦੇ ਪਾਉਂਦੇ।
ਹਾਂਜੀ। ਹਾਂਜੀ। ਹਾਂ ਹਾਂ
ਅਤੇ ਉਲਟਾ ਹੋ ਗਿਆ ਨਾ ਵੀ ਉਹ ਕਹਿੰਦੀ ਵੀ ਅਸੀਂ ਤਾਂ ਹੀ ਕਿਹਾ ਸੀ ਕਿ ਬੱਚੇ ਮਾਂ ਬਾਪ ਵਰਗੇ ਬਣ ਗਏ ਨੇ।
ਹਾਂ।
ਹੁਣ ਵੇਖਦੇ ਹਾਂ ਜੀ ਤਜਰਬਾ ਕਿੱਦਾਂ ਦਾ। ਮੈਂ ਵਾਪਸ ਜਾ ਰਿਹਾ ਜੀ ਕੈਨੇਡਾ ਅਗੇਨ। ਮੈਂ ਇਹਨਾਂ ਨੂੰ ਕਿਹਾ ਵੀ ਇਹਨਾਂ ਦਾ ਸੁਪਨਾ ਸੀ ਕਿ ਪੰਜਾਬ 'ਚ ਕੋਈ ਘਰ ਬਣਾ ਦਿਓ, ਘਰ ਵੀ ਬਣ ਗਿਆ। ਇਹਨਾਂ ਦਾ ਸੁਪਨਾ ਸੀ ਵੀ ਮੈਨੂੰ ਚੌਂਕਾ ਚੁੱਲ੍ਹਾ ਤਿਆਰ ਕਰ ਦਿਓ, ਉਹ ਵੀ ਕਰਤਾ। ਲੱਸੀ ਚਾਟੀ ਦੀ ਬਣ ਰਹੀ ਹੈ, ਦਹੀਂ ਬਣ ਰਿਹਾ, ਮੱਖਣ ਬਣ ਰਿਹਾ ਅਤੇ ਮਾਰੋ ਮਾਰ ਵਿਕ ਰਿਹਾ, ਬਣ ਰਿਹਾ ਅਤੇ ਮੇਲੇ ਗੇਲੇ ਬੜੇ ਹੋਏ ਨੇ।
ਉਹ ਸਾਰਾ ਕੁਝ ਬਣ ਰਿਹਾ ਜੀ, ਮਾਰੋ ਮਾਰ।
ਇਹ 14-15 ਮਹੀਨਿਆਂ ਦਾ ਜਿਹੜਾ ਸਫ਼ਰ ਸੀ ਬੜਾ ਅਦਭੁਤ ਸਫ਼ਰ ਸੀ, ਚੈਲੰਜ ਭਰਿਆ ਵੀ ਸੀ।
ਹਾਂਜੀ।
ਪਰ ਹੁਣ ਅਸੀਂ ਇਹ ਵੀ ਸੋਚਦੇ ਹਾਂ ਕਿ ਮੇਲਾ ਗੇਲਾ ਇੰਨਾ ਜ਼ਿਆਦਾ ਵੱਧ ਗਿਆ, ਜਦੋਂ ਵਾਪਸ ਆਵਾਂਗੇ ਤਾਂ ਕੁਝ ਨਵੇਂ ਸਿਰੇ ਤੋਂ ਕੁਛ ਨਵੀਆਂ ਰੂਹਾਂ ਦੇ ਨਾਲ ਮੁਲਾਕਾਤ ਲਈ ਜਾਂ ਪ੍ਰੋਗਰਾਮਾਂ 'ਚ ਸ਼ਾਮਲ ਹੋਵਾਂਗੇ।
ਨਹੀਂ ਖੈਰ ਇੱਥੇ ਹੁਣ ਬਹੁਤ ਬਹੁਤ ਨਵੀਆਂ ਸਾਂਝਾਂ ਪਈਆਂ ਨੇ। ਈਵਨ ਤੁਸੀਂ ਜਾਣਾ ਵੀ ਹੈ, ਮੈਨੂੰ ਬਿਲਕੁਲ ਇਹ ਨਹੀਂ ਲੱਗ ਰਿਹਾ ਵੀ ਮੈਂ ਇੱਥੇ ਇਕੱਲੀ ਹਾਂ।
ਹਾਂ,
ਮੈਨੂੰ ਸਾਰੀ ਸਪੋਰਟ ਜੋ ਵੀ ਹੈਗੀ ਆ ਨਾ।
ਕਿਉਂਕਿ ਸਾਂਝੇ ਘਰ ਦੇ ਵਿੱਚ ਲਗਭਗ 20 ਦੇ ਕਰੀਬ ਅਸੀਂ ਪਰਿਵਾਰ ਹੋ ਗਏ ਹਾਂ, ਜਿਹੜੇ 20 ਦੇ ਪਰਿਵਾਰ, 20 ਬੰਦਿਆਂ ਦੇ ਅਗਾਂਹ ਪਰਿਵਾਰ ਹੋ ਗਏ, ਕੋਈ ਆ ਰਿਹਾ, ਕੋਈ ਜਾ ਰਿਹਾ।
ਹਾਂਜੀ। ਹਾਂ।
ਜਦੋਂ ਉੱਪਰ ਖੜ੍ਹ ਕੇ ਸਾਂਝੇ ਘਰ ਦੇ ਬਰਾਂਡੇ 'ਚ ਬੈਠੇ ਦੇਖੀਦਾ ਵੀ ਕੋਈ ਕੁਛ ਕਰ ਰਿਹਾ, ਕੋਈ ਕੁਛ ਕਰਦੇ, ਸੱਚਮੁੱਚ ਹੀ ਹੱਥ ਜੁੜਦੇ ਨੇ। ਅਤੇ ਪਿੱਛੇ ਜੇ ਕਈ ਵਾਰ ਆ ਜਾਂਦੇ ਨੇ ਜੀ, ਮੈਂ ਉੱਦਾਂ ਗੱਲ ਸਾਂਝੀ ਵੀ ਕਰ ਦੇਵਾਂ, ਬੜੇ ਪਿਆਰ ਮੁਹੱਬਤ ਦੇ ਐਕਸਪੀਰੀਅੰਸ ਵੀ ਹੁੰਦੇ ਨੇ। ਕੁਛ ਐਕਸਪੀਰੀਅੰਸ ਇਸ ਤਰ੍ਹਾਂ ਦੇ ਵੀ ਹੁੰਦੇ ਨੇ ਕਿ ਜਿਹੜੇ ਅਸੀਂ NRI ਲੋਕਾਂ ਨਾਲ ਅਸੀਂ ਮੈਂਟਲੀ ਬਹੁਤ ਡਿਫਰੈਂਟ ਸਟੇਜ 'ਚ ਹਾਂ।
ਹੂੰ। ਹਾਂਜੀ।
ਹਾਂ, ਹੁਣ
ਇਸੇ ਲਈ ਮੈਂ ਕਹਿ ਰਹੀ ਹਾਂ, ਹੁਣ ਤੁਸੀਂ ਪਹਿਲਾਂ NRI ਉਰੇ ਆ ਕੇ ਫਿੱਟ ਹੋਣ ਨੂੰ ਟਾਈਮ ਲੱਗਦਾ, ਹੁਣ ਤੁਸੀਂ ਦੇਸੀ ਬਣ ਗਏ, ਹੁਣ ਉੱਥੇ ਜਾ ਕੇ ਫਿਰ।
ਬਿਲਕੁਲ ਪਿੱਛੇ ਜੇ ਇੱਕ ਬੀਬੀ ਆਈ ਅਤੇ ਉਹ ਕਹਿੰਦੀ ਜੀ ਵੀ ਮੈਂ ਤੁਹਾਡੀਆਂ ਵੀਡੀਓ ਦੇਖਦੀ ਹਾਂ, ਮੈਂ ਆਈ ਹਾਂ ਸਪੈਸ਼ਲ ਮਿਲਣ, ਅਤੇ ਉਹਨੇ ਪੁੱਛਿਆ ਵੀ ਜੇ ਮੈਂ ਇੱਥੇ ਰਹਿਣਾ ਹੋਵੇ ਰਿਕੁਆਇਰਮੈਂਟ ਕੀ ਹੈ?
ਹੂੰ।
ਮੈਂ ਉਹਨਾਂ ਨੂੰ ਕਿਹਾ ਵੀ ਹੋਰ ਕੋਈ ਰਿਕੁਆਇਰਮੈਂਟ, ਇੱਕ ਰਿਕੁਆਇਰਮੈਂਟ ਹੈ ਕਿ ਤੁਸੀਂ ਸਾਂਝੇ ਘਰ ਦੇ ਮਾਹੌਲ 'ਚ ਆਪ ਮਰਜ ਹੋ ਸਕਦੇ ਹੋ, ਕਿਉਂਕਿ ਸਾਡੀ ਬਾਹਰਲਿਆਂ ਦੀ ਇੱਕ ਆਦਤ ਵੀ ਬਣ ਗਈ ਕਿ ਮੈਨੂੰ ਆਹ ਚਾਹੀਦਾ, ਮੈਨੂੰ ਉਹ ਚਾਹੀਦਾ, ਜ਼ਿਆਦਾ ਹੋ ਗਈ ਹੈ, ਹੈ ਨਾ।
ਹਾਂਜੀ। ਹਾਂ, ਅਸੀਂ ਥੋੜ੍ਹਾ ਜਿਹਾ। ਹਾਂਜੀ ਹਾਂ।
ਇਹ ਚੀਜ਼ਾਂ ਸਾਨੂੰ, ਹਾਂ, ਪੰਜਾਬ ਦੇ ਵਿੱਚ ਆ ਕੇ ਪੰਜਾਬ ਵਰਗੇ ਮਾਹੌਲ ਨੂੰ ਅਪਣਾਉਣ ਲਈ ਤੁਹਾਨੂੰ ਥੋੜ੍ਹਾ ਸਮਾਂ ਲੱਗਦਾ।
ਆਈ ਡਿਜ਼ਰਵ ਦਿਸ, ਹਨਾ, ਉਹਨਾਂ ਨੂੰ ਲੱਗਦਾ ਵੀ ਮੈਨੂੰ ਮਿਲਣਾ ਹੀ ਚਾਹੀਦਾ। ਹੂੰ
ਸਾਡਾ ਬੜਾ ਜ਼ਬਰਦਸਤ ਐਕਸਪੀਰੀਅੰਸ ਰਿਹਾ। ਬਹੁਤ ਦੋਸਤ ਉਡੀਕ ਰਹੇ ਨੇ ਜਿਹੜੇ ਕਹਿੰਦੇ ਅਸੀਂ ਪਰਸਨਲ ਤੌਰ 'ਤੇ ਬੈਠ ਕੇ ਗੱਲਾਂ ਕਰਨੀਆਂ ਨੇ, ਸੁਣਨੀਆਂ ਨੇ, ਕਿਉਂਕਿ 16-17 ਮਹੀਨਿਆਂ ਦਾ ਤਜਰਬਾ 16 ਮਿੰਟ ਦੀ ਵੀਡੀਓ 'ਚ ਨਹੀਂ ਦੱਸਿਆ ਜਾ ਸਕਦਾ।
ਹੂੰ।
ਇਹ ਤਾਂ ਸਿਰਫ ਇਸ਼ਾਰੇ ਨੇ ਅਤੇ ਤੱਤੀਆਂ ਠੰਡੀਆਂ ਹਵਾਵਾਂ 'ਚੋਂ ਵੀ ਗੁਜ਼ਰਨਾ ਪੈਂਦਾ, ਸਭ ਕੁਛ ਹੋਣਾ। ਅਤੇ ਪਰ ਫਿਰ ਵੀ ਮੈਂ ਤਾਂ ਜਾਣਾ ਜੀ।
ਹਰਮਿੰਦਰ ਹਮੇਸ਼ਾ ਕਹਿੰਦੀ ਆ ਵੀ ਬੜਾ ਜਾਣ ਦਾ ਚਾਅ ਹੈ ਤੇ ਲੱਗ ਜੂ ਤੁਹਾਨੂੰ ਪਤਾ, ਜਦੋਂ ਉੱਥੇ ਗਏ ਬਿਨਾਂ ਕੰਮ ਤੋਂ ਉੱਥੇ ਰਹਿਣਾ ਬਹੁਤ ਔਖਾ।
ਹਾਂ।
ਮੈਂ ਹੁਣ ਬੁੜਿਆਂ ਵਾਲੀ ਜ਼ਿੰਦਗੀ ਵੀ ਜਿਉਂ ਕੇ ਆਉਂਗਾ ਨਾ ਉੱਥੇ।
ਆ ਨਾ ਜਿਉਂ ਆਓ ਤੁਸੀਂ, ਐਂ ਤਾਂ ਨਹੀਂ ਮੈਂ ਕਹਿੰਦੀ ਹੈਗੀ, ਪਰ ਆ ਕੇ ਸੱਚੋ ਸੱਚ ਦੱਸਿਓ।
ਹਾਂ ਯਾਰ, ਵਿਜ਼ਟਰ ਵਾਲੀ ਕਹੂੰ ਵੀ ਹੁਣ ਦੇਖੋ ਕੈਨੇਡੀਅਨ ਹੋ ਕੇ ਹੀ ਕੈਨੇਡਾ ਦੇ ਵਿੱਚ ਵਿਜ਼ਟਰ ਹੋਣ ਲਈ ਚੱਲੇ ਆ, ਹਨਾ।
ਹਾਂ, ਵਿਜ਼ਟਰ ਵਾਲੀ ਜਾਇਓ। ਹਾਂਜੀ, ਕਿਉਂਕਿ ਹੁਣ ਤੱਕ ਵਾਕਈ ਆਪਾਂ ਉੱਥੇ ਰਹਿ ਕੇ ਉੱਥੇ ਦੀ ਰੂਟੀਨ 'ਚ ਸੀ, ਕੰਮਾਂ 'ਚ ਸੀ, ਵਿਜ਼ਿਟ ਤਾਂ ਕਦੇ ਕੀਤਾ ਨਹੀਂ।
ਬਿਲਕੁਲ ਜੀ, ਅਪ੍ਰੈਲ ਦੇ ਅਖੀਰ ਦੇ ਵਿੱਚ ਉੱਥੇ ਆ, ਵਨ ਵੇ ਟਿਕਟ ਲੈ ਕੇ ਚੱਲੇ ਆ, ਵੇਖੋ ਕਿੰਨਾ ਕੁ ਟਾਈਮ ਲੱਗਦਾ।
ਹਾਂ।
ਤੇ ਬੜੀ ਪਰਮਾਤਮਾ ਦੀ ਕਿਰਪਾ ਕਿ ਐਸੇ ਐਸੇ ਤਰ੍ਹਾਂ ਦੇ ਅਦਭੁਤ ਐਕਸਪੀਰੀਅੰਸ ਹੋ ਰਹੇ ਨੇ।
ਖੈਰ ਬੱਚੇ ਐਕਸਾਈਟਡ ਨੇ ਵੀ ਡੈਡੀ ਆ ਰਿਹਾ।
ਹੁਣ ਮੈਨੂੰ ਕਈ ਮਿੱਤਰ ਪੁੱਛਦੇ ਨੇ ਵੀ ਹੁਣ ਤੱਕ ਦਾ ਐਕਸਪੀਰੀਅੰਸ, ਮੈਂ ਕਿਹਾ ਵੀ ਐਕਸਪੀਰੀਅੰਸ ਇੱਦਾਂ ਦਾ ਹੈ ਕਿ ਲਗਭਗ ਜੋ ਵੀ ਮਾੜੀ ਮੋਟੀ ਛੋਟੀ ਮੋਟੀ ਇੱਛਾ ਵੀ ਅੰਦਰ ਪਈ ਸੀ ਉਹ ਪੂਰੀ ਹੋ ਗਈ, ਫੁੱਲਫਿਲ, ਇੱਛਾਵਾਂ ਪੂਰੀਆਂ, ਹੁਣ ਕੋਈ ਇੱਛਾ ਨਹੀਂ ਬਚੀ।
ਇੱਛਾਵਾਂ ਸਾਰੀਆਂ ਸਾਰੀਆਂ ਪੂਰੀਆਂ ਹੋਈਆਂ। ਹਾਂ।
ਭਾਵੇਂ ਮਜ਼ਦੂਰੀ ਕਰਨੀ ਪੈ ਜਾਵੇ ਕਰ ਲਾਂਗੇ, ਪਰ ਇਹ ਕਰਨਾ ਪੈਣਾ ਸੀ, ਇਹ ਪਰਮਾਤਮਾ ਨੇ ਕਰਵਾ ਲਿਆ ਸਾਤੋਂ, ਹੈ ਨਾ।
ਹੂੰ।
ਸੋ ਬੜੀਆਂ ਨਵੀਆਂ ਸਾਂਝਾਂ, ਜਿਹੜੇ ਮਿੱਤਰ ਦੋਸਤ ਇੱਥੇ ਮਿਲ ਕੇ ਗਏ ਨੇ ਉਹਨਾਂ ਨੂੰ ਵੀ ਕਹਿਣਾ ਚਾਹੁੰਦੇ ਹਾਂ ਕਿ ਕੰਟੈਕਟ ਕਰ ਸਕਦੇ ਨੇ। ਮੈਂ ਕੋਸ਼ਿਸ਼ ਕਰੂੰਗਾ ਮੈਂ ਸਾਰਿਆਂ ਨੂੰ ਵਿਜ਼ਿਟ ਕਰ ਸਕਾਂ, ਸਾਰਿਆਂ ਕੋਲ ਰਹਿ ਸਕਾਂ, ਜਾਂ ਤੁਸੀਂ ਮੇਰੇ ਕੋਲ ਕੈਲਗਰੀ ਆ ਸਕਦੇ ਹੋ।
ਕਿਉਂਕਿ ਤੁਸੀਂ ਚੱਲੇ ਵਿਜ਼ਟਰ ਹੋ ਹੁਣ ਹੈ, ਸੋ ਸਾਰਿਆਂ ਨੂੰ ਵਿਜ਼ਿਟ ਕਰਿਓ।
ਬਿਲਕੁਲ ਕੈਲਗਰੀ ਆ ਸਕਦੇ, ਵਿਜ਼ਿਟ ਕਰੂੰਗਾ
ਫਿਰ ਤੁਸੀਂ ਕਹਿਣਾ ਕੈਨੇਡਾ ਬੜੀ ਵਧੀਆ ਹੈ।
ਕਿ ਨਵੀਆਂ ਸਾਂਝਾਂ, ਨਵੇਂ ਤਜਰਬੇ, ਰਾਈਟ, ਇਹ ਹੈ ਤਾਂ ਸਾਰਾ ਕੁਝ ਵਧੀਆ ਹੀ ਆ।
ਹਾਂ, ਬਿਲਕੁਲ ਵਧੀਆ ਜੀ, ਇਹਦੇ 'ਚ ਨਾ।
ਬਾਕੀ ਹਰਮਿੰਦਰ ਇੱਥੇ ਆ ਜੀ, ਹਰਮਿੰਦਰ ਕੋਲ ਵੀ ਕੁਛ ਲੋਕ ਆ ਰਹੇ ਨੇ ਜਿਹੜੇ ਨੇ ਇੱਥੇ ਆ ਕੇ ਰਹਿਣਾ।
ਹਾਂਜੀ,
ਅਤੇ ਸਾਡੇ ਕੋਲ ਹੁਣ 15 ਦਿਨ ਲਈ, ਮਹੀਨੇ ਲਈ ਵੀ ਲੋਕ ਆਉਣੇ ਸ਼ੁਰੂ ਹੋ ਗਏ ਨੇ, ਜਿਹੜੇ 15 ਤੋਂ 20 ਦਿਨ ਲਗਾਤਾਰ ਸਾਡੇ ਨਾਲ ਰਹਿੰਦੇ ਨੇ, ਸਾਡੇ ਵਾਲੀ ਇਸ ਲਾਈਫ ਵਿੱਚ ਰਹਿੰਦੇ ਨੇ, ਉਹਨਾਂ ਨੂੰ ਰਿਲੀਫ ਮਹਿਸੂਸ ਹੁੰਦੀ ਹੈ ਅਤੇ ਸਾਨੂੰ ਵੀ ਖੁਸ਼ੀ ਹੈ ਇਸ ਗੱਲ ਦੀ, ਅਤੇ ਤੁਹਾਨੂੰ ਵੀ ਇਸ ਤਰ੍ਹਾਂ ਦੀ।
ਕਿਉਂਕਿ ਇੱਥੇ ਆਪਣੇ ਕੋਲ ਦੇਖੋ ਸਾਰੀ ਫੈਸਿਲਿਟੀ ਵੀ ਮਿਲਦੀ ਆ, ਇੱਕ ਸ਼ਾਂਤਮਈ ਮਾਹੌਲ ਮਿਲਦਾ ਹੈ, ਹਨਾ, ਉਹ ਚੀਜ਼ਾਂ ਲਈ ਆਉਂਦੇ ਆ ਲੋਕ।
ਬਿਲਕੁਲ ਬਿਲਕੁਲ, ਮੈਂ ਤਾਂ ਹਮੇਸ਼ਾ ਕਹਿੰਦਾ ਹੁੰਦਾ ਕਿ ਸਾਂਝੇ ਘਰ ਦੇ ਵਿੱਚ ਸਭ ਤੋਂ ਸਪੈਸ਼ਲ ਚੀਜ਼ ਹੈ ਇੱਥੋਂ ਦਾ ਮਾਹੌਲ, ਜਿਹੜਾ ਤੁਹਾਨੂੰ ਸ਼ਾਂਤੀ ਬਖਸ਼ਦਾ, ਪਿਆਰ ਬਖਸ਼ਦਾ, ਅਤੇ ਇਹਦੇ ਨਾਲ ਹੀ ਅੰਦਰਲੀ ਸਟ੍ਰੈਸ ਘੱਟ ਜਾਂਦੀ ਹੈ।
ਹਾਂ, ਇੱਥੇ ਦਾ ਮਾਹੌਲ। ਹਾਂ। ਹੂੰ। ਹਾਂਜੀ।
ਬਾਕੀ ਦੇਖਦੇ ਹਾਂ ਜੀ ਜਿਵੇਂ ਜਿਵੇਂ ਜ਼ਿੰਦਗੀ ਚੱਲੂਗੀ, ਹੁਣ ਥੋੜ੍ਹੇ ਜਿਹੇ ਤਜਰਬੇ ਤੁਹਾਡੇ ਨਾਲ ਕੈਨੇਡਾ ਵਾਲੇ ਵੀ ਸਾਂਝੇ ਕਰਦੇ ਰਹਾਂਗੇ ਅਤੇ ਸਾਂਝੀਆਂ ਸਾਂਝਾਂ ਬਣੀਆਂ ਰਹਿਣ।
ਹਾਂਜੀ ਹਾਂ, ਕੋਈ ਨਹੀਂ, ਤੁਸੀਂ ਘੁੰਮ ਫਿਰ ਆਓ, ਅਸੀਂ ਇੱਥੇ, ਤੁਸੀਂ ਘੁੰਮ ਫਿਰ ਆਓ, ਅਸੀਂ ਇੱਥੇ ਹੀ ਹੋਵਾਂਗੇ Sanjha Ghar 'ਚ।
ਠੀਕ ਹੈ ਜੀ, ਜਿੱਥੇ ਰੱਬ ਰੱਖੇ ਕਹਿੰਦੇ ਉੱਥੇ ਹੀ ਰਾਜੀ ਹੈ ਨਾ, ਜਾਹੀ ਵਿਧੀ ਰਾਖੇ ਰਾਮ ਤਾਹੀ ਵਿਧੀ ਰਹੀਏ।
ਹਾਂ। ਹਾਂ,
ਬਹੁਤ ਬਹੁਤ ਧੰਨਵਾਦ ਜੀ, ਮਿਹਰਬਾਨੀ।
ਸਤਿ ਸ਼੍ਰੀ ਅਕਾਲ।